ਕੇ ਸਟੇਜਾਂ ਤੇ ਰਾਜ ਕਰਨ ਵਾਲੀ ਬੀਬਾ ਰਣਜੀਤ ਕੌਰ, ਜਿਹਦੀਆਂ ਫੋਟੋਆਂ ਨੂੰ ਬਟੂਏ 'ਚ ਪਾ ਕੇ ਰੱਖਦੇ ਸੀ ਉਸ ਵੇਲੇ ਦੇ ਨੌਜਵਾਨ ਗੱਭਰੂ, ਬਟੂਏ 'ਚ ਪਾ ਕੇ ਰੱਖਦੇ ਤੇ ਤੇ ਰਾਤ ਨੂੰ ਹਿੱਕ ਤੇ ਰੱਖ ਕੇ ਫੋਟੋ ਸੌਂਦੇ ਸੀ। ਵੀ ਸੁਪਨਿਆਂ ਦੀ ਮਲਿਕਾ ਕਹਿ ਲਓ ਬੀਬਾ ਰਣਜੀਤ ਕੌਰ। ਤੇ ਬੀਬਾ ਰਣਜੀਤ ਕੌਰ ਨੂੰ ਜਦੋਂ ਮੁਹੰਮਦ ਸਦੀਕ ਨੇ ਇਹ ਕਹਿ ਕੇ ਛੱਡਿਆ ਸੀਗਾ ਵੀ ਹੁਣ ਤੁਹਾਡੀ ਆਵਾਜ਼ ਦੇ ਵਿੱਚ ਉਹ ਦਮ ਨਹੀਂ ਰਿਹਾ, ਤੇ ਬੀਬਾ ਰਣਜੀਤ ਕੌਰ ਜੀ ਕਹਿੰਦੇ ਮੈਂ ਬਹੁਤ ਰੋਈ ਸੀ ਤੇ ਮੈਨੂੰ ਬਹੁਤ ਦੁੱਖ ਹੋਇਆ ਸੀ, ਕਿਉਂਕਿ ਇੰਨੇ ਸਾਲਾਂ ਦੀ ਸਾਂਝ ਬਣੀ ਹੋਈ ਨੂੰ ਛੱਡ ਦਿੱਤਾ। ਤੇ ਇਸ ਗੱਲੋਂ ਥੋੜ੍ਹੀ ਜਿਹੀ ਕਦਰ ਮੇਰੇ ਵੀ ਮਨ 'ਚੋਂ ਮੁਹੰਮਦ ਸਦੀਕ ਦੀ ਘੱਟ ਗਈ ਸੀ। ਹਾਲਾਂਕਿ ਕਲੀ ਕਲਾਕਾਰੀ ਜਿਹੜੀ ਉਹਨਾਂ ਦੀ, ਉਹਦੇ ਪ੍ਰਤੀ ਇੱਜ਼ਤ ਸਤਿਕਾਰ ਪੂਰਾ ਆ, ਪਰ ਜਿਹੜਾ ਇਨਸਾਨੀਅਤ ਤੌਰ 'ਤੇ ਕਿ ਆਪਣੇ ਉਸ ਸਾਥੀ ਨੂੰ ਇਸ ਗੱਲ ਕਰਕੇ ਛੱਡ ਦੇਣਾ ਜੇ ਮਾੜਾ ਜਿਹਾ ਮਾੜਾ ਟਾਈਮ ਆ ਜਾਵੇ। ਹੋ ਸਕਦਾ ਸੀ ਜੇ ਮੁਹੰਮਦ ਸਦੀਕ 'ਤੇ ਇਹ ਟਾਈਮ ਆ ਜਾਂਦਾ ਤੇ ਖਾਸ ਕਰਕੇ ਬੀਬਾ ਰਣਜੀਤ ਕੌਰ ਜੀ ਛੱਡਦੇ। ਹਾਲਾਂਕਿ ਜੜਦੀਆਂ ਜ਼ਿਆਦਾ ਕੁੜੀਆਂ ਹੀ ਹੁੰਦੀਆਂ ਆ, ਇਹ ਜੋੜੀਆਂ ਟੁੱਟਦੀਆਂ ਕੁੜੀਆਂ ਵੱਲੋਂ ਹੀ ਆ, ਪਰ ਇੱਥੇ ਕੰਮ ਬਿਲਕੁਲ ਉਲਟ ਸੀਗਾ। ਛੱਡਿਆ ਤਾਂ ਸਾਥ ਮੁਹੰਮਦ ਸਦੀਕ ਨੇ ਛੱਡਿਆ ਸੀ, ਬੀਬਾ ਰਣਜੀਤ ਕੌਰ ਜੀ ਨੇ ਨਹੀਂ ਛੱਡਿਆ ਸੀ, ਕਿਉਂਕਿ ਇਹ ਬਹੁਤ ਹੀ ਚੰਗੇ ਨਿੱਘੇ ਸੁਭਾਅ ਦੇ ਮਾਲਕ, ਮੈਂ ਕਹਿੰਦਾ ਕੋਈ ਰੱਬੀ ਰੂਹ ਆ ਵਾਹਿਗੁਰੂ ਵੱਲੋਂ ਭੇਜੀ ਹੋਈ, ਪਰਮਾਤਮਾ ਵੱਲੋਂ। ਤੇ ਇੰਨੀ ਵਧੀਆ ਆਵਾਜ਼ ਇਹਨਾਂ ਨੇ ਇੰਨੇ ਦਹਾਕੇ, ਚਾਰ ਪੰਜ ਦਹਾਕੇ ਇਸ ਪੰਜਾਬੀ ਇੰਡਸਟਰੀ ਤੇ ਅਖਾੜਿਆਂ ਦਾ ਜਾਣੀ ਕਿ ਰਾਜ ਕੀਤਾ। ਜੇ ਅਖਾੜਿਆਂ ਦੀ ਮਲਿਕਾ ਕਹਿ ਲਈਏ ਤਾਂ ਬੀਬਾ ਰਣਜੀਤ ਕੌਰ ਆ। ਤੇ ਜਦੋਂ ਫਿਰ ਇੱਦਾਂ ਦਾ ਕੰਮ ਹੁੰਦਾ ਨਾ, ਬੜਾ ਦੁੱਖ ਲੱਗਦਾ। ਤੇ ਮੈਂ ਚਾਹੁੰਦਾ ਮੇਰੀ ਵੀਡੀਓ ਜ਼ਰੂਰ ਬੀਬਾ ਰਣਜੀਤ ਕੌਰ ਜੀ ਤੱਕ ਪਹੁੰਚੇ। ਅਸੀਂ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਬੜਾ ਹੀ ਪਿਆਰ ਕਰਦੇ ਹਾਂ, ਤੇ ਉਹ ਬਹੁਤ ਹੀ ਮਿੱਠ ਬੋਲੜੇ ਸੁਭਾਅ ਦੇ ਮਾਲਕ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਧੰਨਵਾਦ।